ਹੈਲੋ ਪਿਆਰੇ ਬੱਚੋ, 6ਵੀਂ ਕਲਾਸ ਦੀ ਸ਼ੀਟ ਨੰਬਰ 2 ਤੇ ਆ ਗਏ ਜੀ ਆਪਾਂ। ਸੋ ਸ਼ੀਟ ਨੰਬਰ 2 ਤੇ ਆਪਾਂ solution ਕਰਨੇ ਨੇ। ਸੋ ਦੇਖੀਏ ਜੀ ਤੁਹਾਡੇ ਕੋਲ ਸ਼ੀਟ ਤੁਹਾਡੀ ਕੀ ਕਹਿੰਦੀ ਹੈ ਤੁਹਾਡੇ ਕੋਲ। ਸੋ ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਤੁਹਾਡੇ ਕੋਲ ਪਹਿਲੇ ਨੰਬਰ ਤੇ ਕਹਿੰਦਾ ਸੂਰਜ ਦੀ ਖਿਡੌਣਾ ਕਾਰ ਬਿਜਲੀ ਸੈੱਲ ਨਾਲ ਚੱਲਦੀ ਹੈ। ਠੀਕ ਹੈ ਜੀ। ਇੱਕ ਦਿਨ ਕਾਰ ਨਾ ਚੱਲੀ ਤੇ ਉਸਦੇ ਪਿਤਾ ਜੀ ਨੇ ਕਾਰ ਦੇ ਸੈੱਲ ਬਦਲ ਦਿੱਤੇ, ਉਹ ਫਿਰ ਚੱਲ ਪੈਂਦੀ ਹੈ। ਸੂਰਜ ਖੁਸ਼ ਹੁੰਦਾ ਹੈ ਤੇ ਪੁੱਛਦਾ ਹੈ ਕਿ ਪੁਰਾਣੇ ਸੈੱਲ ਨੇ ਕੰਮ ਕਰਨਾ ਬੰਦ ਕਿਉਂ ਕਰ ਦਿੱਤਾ? ਤਾਂ ਪਿਤਾ ਜੀ ਦੱਸਦੇ ਹਨ, ਹੁਣ ਪੁਰਾਣਾ ਸੈੱਲ ਹੈ ਤੁਹਾਡੇ ਕੋਲ, ਸੈੱਲ ਦੇ ਅੰਦਰ ਰਸਾਇਣਿਕ ਪਦਾਰਥ ਜਿਹੜੇ ਕੰਮ ਦੇ ਉਹ ਖਤਮ ਹੋ ਗਏ ਹੋਣਗੇ, ਤਾਂ ਉਹਨੇ ਕਰ ਦਿੱਤਾ ਤੁਹਾਡੇ ਪਾਸ ਬੰਦ ਕੰਮ ਕਰਨਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਕੋਲ, ਪ੍ਰਿਆ ਵੀਨਾ ਨੂੰ ਪੁੱਛਦੀ ਹੈ, ਬਿਜਲੀ ਸੈੱਲ ਦੇ ਦੋ ਸਿਰੇ ਵੱਖ-ਵੱਖ ਹੁੰਦੇ ਹਨ, ਦੋ ਟਰਮੀਨਲ ਹੁੰਦੇ ਹਨ, ਧਨ ਟਰਮੀਨਲ ਅਤੇ ਰਿਣ ਟਰਮੀਨਲ। ਧਨ ਟਰਮੀਨਲ ਸੈੱਲ ਦਾ ਟੌਪ ਵਾਲਾ ਪੋਰਸ਼ਨ ਧਨ ਹੁੰਦਾ, ਤਾਂ ਤੁਹਾਡੇ ਕੋਲ ਟੋਪੀ ਵਾਲਾ ਭਾਗ ਹੋ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਤੁਹਾਡੇ ਕੋਲ, ਕਹਿੰਦਾ ਹੇਠ ਲਿਖੇ ਸਰਕਟ ਵਿੱਚ ਕਿਸ ਸਰਕਟ ਵਿੱਚ ਬਲਬ ਜਗੇਗਾ? ਠੀਕ ਹੈ ਜੀ। ਜਿਸ ਬਲਬ ਵਿੱਚ ਉੱਪਰ ਤੇ ਨੀਚੇ ਟੱਚ ਹੋ ਰਿਹਾ ਤੇ ਵਿੱਚ ਕੋਈ ਬ੍ਰੇਕ ਨਹੀਂ ਤੇ ਬਲਬ ਨੂੰ ਹੋ ਰਿਹਾ, ਇੱਕ ਉੱਪਰ ਨੂੰ ਇੱਕ ਨੀਚੇ ਨੂੰ ਤੇ ਕੋਈ ਬ੍ਰੇਕ ਨਹੀਂ ਪਾ ਰਹੀ, ਤਾਂ ਜਿਹੜਾ ਹੈਗਾ ਪਹਿਲਾ ਪੋਰਸ਼ਨ ਹੈ, ਪਹਿਲੇ ਪੋਰਸ਼ਨ 'ਚ ਹੋਏਗਾ ਤੁਹਾਡੇ ਕੋਲ। ਦੂਸਰੇ ਦੇ ਵਿੱਚ ਉਰੇ ਤੁਹਾਡੀ ਬ੍ਰੇਕ ਦਿੱਤੀ ਹੋਈ ਹੈ ਤੁਹਾਡੇ ਕੋਲ, ਬੁੱਕ 'ਚ ਡਾਇਗਰਾਮ ਦੇਖਿਓ ਕਿ ਕਲੀਅਰ ਹੋਣੀ ਹੈ। ਠੀਕ ਹੈ। ਤੀਸਰੇ ਦੇ ਵਿੱਚ ਫੇਰ ਉਰੇ ਬ੍ਰੇਕ ਦਿੱਤੀ ਹੋਈ ਹੈ ਤੁਹਾਡੇ ਕੋਲ। ਠੀਕ ਹੈ। ਇਹ 'ਚ ਦੋਨੋਂ ਥੱਲੇ ਲਾਏ ਹੋਏ ਆ, ਇਹ ਵੀ ਨਹੀਂ ਹੋਏਗਾ ਤੁਹਾਡੇ ਕੋਲ। ਇਹਦੇ ਵਿੱਚ ਇੱਕ ਆ। ਸੋ ਇੱਕ ਇਸ ਕੇਸ 'ਚ ਚੱਲੇਗਾ, ਇਸ ਕੇਸ 'ਚ ਊੜਾ ਤੇ ਕੱਕਾ ਜਿਹੜਾ ਹੈਗਾ ਤੁਹਾਡੇ ਕੋਲ ਆਪਸ਼ਨ ਟਰੂ ਹੋਏਗੀ। ਸੋ ਊੜਾ ਤੇ ਕੱਕਾ ਵਾਲੀ ਆਪਸ਼ਨ ਟਰੂ ਹੋਏਗੀ। ਬਿਜਲੀ ਫਿਊਜ਼ ਕਿਉਂ ਹੁੰਦਾ ਹੈ ਨਾ? ਫਿਲਾਮੈਂਟ ਟੁੱਟ ਜਾਂਦਾ ਉਹਦਾ ਅੰਦਰ, ਤਾਂ ਹੀ ਫਿਊਜ਼ ਹੁੰਦਾ। ਫਿਲਾਮੈਂਟ ਬਲਬ ਦੇ ਅੰਦਰ ਬਣਿਆ ਹੁੰਦਾ ਹੈਗਾ। ਬਿਜਲੀ ਦੇ ਬਲਬ ਵਿੱਚ ਕਿਹੜੀ ਅਕਿਰਿਆਸ਼ੀਲ ਗੈਸ ਭਰੀ ਹੁੰਦੀ ਹੈ? ਸੋ ਆਰਗਨ ਗੈਸ ਹੁੰਦੀ ਹੈ ਜੀ ਤੁਹਾਡੇ ਕੋਲ। LED ਦਾ ਪੂਰਾ ਨਾਂ ਕੀ ਹੈ? ਲਾਈਟ ਇਮਿਟਿੰਗ ਡਾਇਡ ਕਹਿੰਦੇ ਨੇ LED ਨੂੰ, ਲਾਈਟ ਇਮਿਟਿੰਗ ਡਾਇਡ। ਠੀਕ ਹੈ ਜੀ। ਸੋ ਇਹ ਵੀ ਕੁਐਸਚਨ ਹੋ ਗਿਆ ਤੁਹਾਡਾ। ਹੁਣ ਅੱਗੇ ਚੱਲੀਏ ਆਪਾਂ ਤੁਹਾਡੇ ਕੋਲ। ਠੀਕ ਹੈ। ਕਹਿੰਦਾ ਬਿਜਲੀ ਦੀ ਧਾਰਾ ਦਾ ਪ੍ਰਵਾਹ ਕਿਸ ਦਿਸ਼ਾ ਦੇ ਵਿੱਚ ਹੁੰਦਾ ਹੈਗਾ ਤੁਹਾਡੇ ਕੋਲ? ਸੋ ਧਨਾਤਮਕ ਸਿਰੇ ਤੋਂ ਰਿਣਾਤਮਕ ਸਿਰੇ ਤੱਕ ਹੁੰਦਾ ਹੈਗਾ ਜੀ ਤੁਹਾਡੇ ਕੋਲ। ਠੀਕ ਹੋ ਗਿਆ ਜੀ। ਸੁਰਜੀਤ ਨੇ ਬਾਲੀ ਨੂੰ ਦੱਸਿਆ ਕਿ ਉਸ ਕੋਲ ਮੋਟਰਸਾਈਕਲ ਹੈ ਜੋ ਕਿ ਬਿਨਾਂ ਪੈਟਰੋਲ ਤੋਂ ਚੱਲਦਾ ਹੈ, ਹੈ ਨਾ, ਪੈਟਰੋਲ ਨਹੀਂ ਪੈਂਦਾ। ਤਾਂ ਫਿਰ ਮੋਟਰਸਾਈਕਲ ਕਿਸ ਚੀਜ਼ ਤੇ ਚੱਲਦਾ? ਬੈਟਰੀ ਤੇ ਚੱਲੂਗਾ ਜੀ, ਹੋਰ ਕਿਤੇ ਚੱਲਣਾ? ਉਹ ਉਪਕਰਨ ਜੋ ਬਿਜਲੀ ਧਾਰਾ ਦਾ ਪ੍ਰਵਾਹ ਨੂੰ ਸ਼ੁਰੂ ਕਰ ਸਕਦਾ ਹੈ ਜਾਂ ਰੋਕ ਸਕਦਾ ਹੈ, ਉਹਨੂੰ ਕੀ ਕਹਿੰਦੇ ਨੇ? ਸਵਿਚ ਕਹਿੰਦੇ ਨੇ ਜੀ। ਸਵਿਚ ਨਾਲ ਬਿਜਲੀ ਚੱਲ ਵੀ ਪੈਂਦੀ ਹੈ, ਰੁਕ ਵੀ ਜਾਂਦੀ ਹੈ। ਉਹ ਫਿਲਾਮੈਂਟ ਜਿਸ ਦਾ ਪਿਘਲਣ ਦਰਜਾ ਘੱਟ ਹੁੰਦਾ, ਫਟਾਫਟ ਪਿਘਲ ਜਾਂਦਾ, ਉਹਨੂੰ ਕਾਹਦੇ ਲਈ? ਫਿਊਜ਼ ਲਈ ਕਰਦੇ ਆ ਜੀ, ਤਾਂ ਜੋ ਜ਼ਿਆਦਾ ਲਾਈਟ ਆ ਜਾਏ ਤੇ ਪਿਘਲ ਜੇ ਤੇ ਤੁਹਾਡੇ ਜਿਹੜੇ ਇਲੈਕਟ੍ਰੀਕਲ ਅਪਲਾਇੰਸਿਸ ਹੈ ਉਹ ਨਾ ਖਰਾਬ ਹੋਣ। ਬਲਬ ਦੇ ਅੰਦਰ ਮੌਜੂਦ ਪਦਾਰਥ ਜੋ ਗਰਮ ਹੋਣ ਤੇ ਚਮਕਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ ਜੀ। ਫਿਲਾਮੈਂਟ ਕਹਿੰਦੇ ਨੇ ਜੀ ਉਹਨੂੰ ਜਿਹੜਾ ਚਮਕਦਾ ਹੈਗਾ ਤੁਹਾਡੇ ਕੋਲ। ਸੋ ਅਗਲਾ ਕੁਐਸਚਨ ਜਿਹੜਾ ਹੈਗਾ, ਬਿਜਲੀ ਦੇ ਝਟਕਿਆਂ ਨੂੰ ਰੋਕਣ ਲਈ ਧਾਤ ਦੀਆਂ ਤਾਰਾਂ ਨੂੰ ਕਿਸ ਨਾਲ ਢੱਕਿਆ ਜਾਂਦਾ ਹੈ? ਪਲਾਸਟਿਕ ਨਾਲ ਢੱਕਿਆ ਜਾਂਦਾ ਜੀ। ਪਲਾਸਟਿਕ ਕਿਉਂਕਿ ਰੋਧਕ ਹੈ, ਕਰੰਟ ਨਹੀਂ ਲੱਗਦਾ। ਇੱਕ ਬਲਬ ਵਿੱਚ ਡੈਸ਼ ਹੁੰਦੇ ਹਨ। ਠੀਕ ਹੈ ਜੀ। ਦੋ ਟਰਮੀਨਲ ਤੇ ਇੱਕ ਫਿਲਾਮੈਂਟ ਹੁੰਦਾ। ਦੋ ਟਰਮੀਨਲ ਹੁੰਦੇ, ਇੱਕ ਫਿਲਾਮੈਂਟ ਹੁੰਦਾ।
ਬੈਟਰੀ ਕੀ ਹੈ? ਠੀਕ ਹੈ, ਤੋ ਸੈੱਲਾਂ ਦੇ ਸਮੂਹ ਸੁਮੇਲ ਨਾਲ ਬਣੇ, ਜਿਹੜੇ ਆਪਾਂ ਦੋ ਜਾਂ ਦੋ ਤੋਂ ਜ਼ਿਆਦਾ ਸੈੱਲ ਜੋੜਦੇ ਹਾਂ ਪ੍ਰੋਪਰ ਢੰਗ ਨਾਲ, ਤਾਂ ਉਹਨੂੰ ਬੈਟਰੀ ਬੋਲਦੇ ਹਾਂ ਆਪਾਂ ਤੁਹਾਡੇ ਕੋਲ। ਠੀਕ ਹੈ ਜੀ। ਬਲਬ ਪ੍ਰਕਾਸ਼ਮਾਨ ਕਦੋਂ ਹੋਵੇਗਾ? ਠੀਕ ਹੈ ਜੀ, ਬਲਬ ਪ੍ਰਕਾਸ਼ਮਾਨ ਹੋਵੇਗਾ ਜਦੋਂ ਬੰਦ ਸਰਕਟ ਹੋਵੇ ਤਾਂ ਵੀ ਹੋਏਗਾ, ਓਪਨ 'ਚ ਨਹੀਂ ਕਦੇ ਹੁੰਦਾ ਹੁੰਦਾ। ਓਪਨ ਤਾਂ ਸਰਕਟ ਟੁੱਟਿਆ ਰਹੂਗਾ ਨਾ ਜਦੋਂ ਬਿਜਲੀ ਦੀ ਧਾਰਾ ਲੰਘੂ। ਸੋ ਇੱਕ ਅਤੇ ਦੋਵੇਂ ਕੇਸਾਂ ਦੇ ਵਿੱਚ ਹੋਏਗਾ। ਠੀਕ ਹੈ ਜੀ। ਸੋ ਇਹ ਤੁਹਾਡੀ ਸ਼ੀਟ ਹੋ ਗਈ ਜੀ ਤੁਹਾਡੇ ਕੋਲ। ਠੀਕ ਹੈ ਜੀ। ਸੋ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜੀ ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ। Thank you.